ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਇਕਾਂਗੀ ਫਸਟ ਸਾਂਝ ਤੇ ਇਹਦਾ ਹੀ ਸਾਰ ਲਿਖਣਾ ਹੈ। ਤੇ ਬੇਟਾ, ਸਾਰ ਮੈਂ ਪੁਆਇੰਟਾਂ ਵਿੱਚ ਲਿਖਿਆ ਤਾਂ ਜੋ ਤੁਹਾਨੂੰ ਈਜ਼ੀਲੀ ਲਰਨ ਹੋ ਜਾਏ। ਤੇ ਇਹ ਕੁਐਸਚਨ ਤੁਹਾਨੂੰ ਆਏਗਾ ਸੱਤ ਨੰਬਰ ਦਾ, ਠੀਕ ਹੈ? ਇਹਨੂੰ ਧਿਆਨ ਨਾਲ ਲਰਨ ਕਰਨਾ। ਤੇ ਬੇਟਾ, ਪੜ੍ਹਨਾ ਸਟਾਰਟ ਕਰਦੇ ਹਾਂ। ਕੁਐਸਚਨ ਹੈਗਾ, ਸਾਂਝ ਕਹਾਣੀ ਦਾ ਸਾਰ ਆਪਣੇ ਸ਼ਬਦਾਂ ਵਿੱਚ ਲਿਖੋ। ਆਨਸਰ ਹੈਗਾ, ਸਾਂਝ ਕਹਾਣੀ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸੁਜਾਨ ਸਿੰਘ ਦੀ ਰਚਨਾ ਹੈ। ਇਸ ਵਿੱਚ ਕਹਾਣੀਕਾਰ ਨੇ ਇਹ ਦੱਸਿਆ ਹੈ ਕਿ ਜਦੋਂ ਦੋ ਅਣਜਾਣ ਮਨੁੱਖਾਂ ਵਿੱਚ ਹਮਦਰਦੀ ਪੈਦਾ ਹੋ ਜਾਂਦੀ ਹੈ ਅਤੇ ਇਹ ਹਮਦਰਦੀ ਹੀ ਉਹਨਾਂ ਵਿੱਚ ਇੱਕ ਸਾਂਝ ਪੈਦਾ ਕਰ ਦਿੰਦੀ ਹੈ। ਤੇ ਸਾਂਝ ਦਾ ਮਤਲਬ ਇੱਕ ਮਿੱਠਾ ਜਿਹਾ ਪਿਆਰ, ਦਿਲੋਂ ਇੱਕ ਪਿਆਰ ਉੱਭਰਨਾ ਕਿਸੇ ਵਾਸਤੇ, ਠੀਕ ਹੈ। ਸਾਂਝ ਪੈਦਾ ਹੋਣ ਨਾਲ ਉਹਨਾਂ ਵਿੱਚ ਕੁਝ ਪਲਾਂ ਲਈ ਇੱਕ ਮਿੱਠਾ ਜਿਹਾ ਰਿਸ਼ਤਾ ਪੈਦਾ ਹੋ ਜਾਂਦਾ ਹੈ। ਨੰਬਰ ਇੱਕ, ਪ੍ਰੋਫੈਸਰ ਦਾ ਕਾਲਜ ਤੋਂ ਨਿਕਲਣਾ। ਕਹਾਣੀ ਵਿੱਚ ਅਸੀਂ ਦੇਖਦੇ ਹਾਂ ਕਿ ਜਦੋਂ professor M L Malhotra college ਤੋਂ ਨਿਕਲਿਆ ਤਾਂ ਉਹ ਕੁਝ ਸੋਚ ਰਿਹਾ ਸੀ। ਕੁਝ ਸੋਚਦਿਆਂ ਸੋਚਦਿਆਂ ਉਹ ਸਾਈਕਲ ਤੇ ਸਵਾਰ ਹੋ ਕੇ ਪੱਕੀ ਸੜਕ ਵੱਲ ਚੱਲ ਪਿਆ, ਜਿਸ ਦਾ ਕੁਝ ਰਸਤਾ ਕੱਚਾ, ਰੋੜਿਆਂ ਭਰਿਆ ਅਤੇ ਉੱਚਾ ਨੀਵਾਂ ਹੋਣ ਕਰਕੇ ਉਸ ਨੂੰ ਸਾਈਕਲ ਚਲਾਉਣ ਵਿੱਚ ਕਾਫੀ ਮੁਸ਼ਕਲ ਆ ਰਹੀ ਸੀ ਤੇ ਉਸ ਨੂੰ ਸਾਈਕਲ ਚਲਾਉਣ ਲਈ ਕਾਫੀ ਜ਼ੋਰ ਲਗਾਉਣਾ ਪੈ ਰਿਹਾ ਸੀ। ਨੰਬਰ ਦੋ, ਜੇਠ ਮਹੀਨੇ ਦੀ ਦੁਪਹਿਰ। ਪ੍ਰੋਫੈਸਰ ਸੋਚਦਾ ਹੈ ਕਿ ਚੜ੍ਹਦੇ ਜੇਠ ਮਹੀਨੇ ਦੀ ਦੁਪਹਿਰ ਭਾਵੇਂ ਬੀਤ ਚੁੱਕੀ ਹੈ, ਕਹਿਣ ਦਾ ਮਤਲਬ ਕਿ ਜਿਹੜਾ ਦੁਪਹਿਰ ਦਾ ਸਮਾਂ ਹੈ ਇੱਕ, ਦੋ, ਤਿੰਨ, ਠੀਕ ਹੈ, ਇਹ ਵਾਲਾ ਸਮਾਂ ਬੀਤ ਚੁੱਕਿਆ ਹੈ, ਪਰ ਅਜੇ ਵੀ ਅੱਤ ਦੀ ਗਰਮੀ ਪੈ ਰਹੀ ਹੈ। ਦੇਖਦਾ ਹੈ ਕਿ ਗੁਰਦੁਆਰੇ ਦੇ ਵੱਡੇ ਦਰਵਾਜ਼ੇ ਦੇ ਬਾਹਰ ਇੱਕ ਦਰੇਕ, ਦਰੇਕ ਮਤਲਬ ਇੱਕ ਵ੍ਰਿਕਸ਼ ਦੇ ਛਾਂ ਹੇਠ ਕੁਝ ਸਵਾਰੀਆਂ ਬੱਸ ਨੂੰ ਉਡੀਕ ਰਹੀਆਂ ਸਨ ਅਤੇ ਕੁਝ ਸਵਾਰੀਆਂ ਸੜਕ ਉੱਤੇ ਬਣੇ ਬੱਸ ਸਟੈਂਡ ਵਿੱਚ ਖੜ੍ਹੀਆਂ ਸਨ। ਇਹ ਸੜਕ ਢਲਵਾਨ, ਢਲਵਾਨ ਮਤਲਬ ਢਲਾਣ ਦੀ ਜਗ੍ਹਾ ਹੀ, ਮਤਲਬ ਉੱਚੀ ਜਗ੍ਹਾ ਤੋਂ ਨੀਵੇਂ ਵੱਲ ਜਾਣਾ, ਠੀਕ ਹੈ। ਕਹਿੰਦੇ ਕਿ ਅੱਗੇ ਸੜਕ ਢਲਵਾਨ ਵਾਲੀ ਸੀ, ਜਿਸ ਨੂੰ ਤੇਜ਼ੀ ਨਾਲ ਪਾਰ ਕਰਕੇ ਉਹ ਪੱਧਰੀ ਸੜਕ ਤੇ ਗਿਆ ਤੇ ਰੇਲਵੇ ਦਾ ਫਾਟਕ ਪਾਰ ਕਰਕੇ ਉਹ ਅੱਗੇ ਚੱਲ ਪਿਆ। ਗਰਮੀ ਕਾਰਨ ਸੜਕ ਦੀ ਲੁੱਕ ਪਿਘਲੀ ਹੋਈ ਸੀ ਤੇ ਪ੍ਰੋਫੈਸਰ ਪਸੀਨੋ ਪਸੀਨੀ ਹੋ ਚੁੱਕਾ ਸੀ। ਨੰਬਰ ਤਿੰਨ, ਲਾਲ ਚਿਹਰੇ ਵਾਲਾ ਨੌਜਵਾਨ। ਇੰਨੇ ਨੂੰ ਇੱਕ ਲਾਲ ਚਿਹਰੇ ਵਾਲਾ ਨੌਜਵਾਨ ਖੜ-ਖੜ ਕਰਦੇ ਸਾਈਕਲ ਉੱਤੇ ਸਵਾਰ ਹੋ ਕੇ ਉਸ ਕੋਲੋਂ ਦੀ ਲੰਘਿਆ। ਪ੍ਰੋਫੈਸਰ ਸੋਚਦਾ ਹੈ ਕਿ ਪਤਾ ਨਹੀਂ ਉਸ ਕਿਸਾਨ ਨੁਮਾ, ਕਿਸਾਨ ਨੁਮਾ ਮਤਲਬ ਕਿਸਾਨ ਦੀ ਸ਼ਕਲ ਵਾਂਗ ਦਾ, ਠੀਕ ਹੈ, ਸਾਈਕਲ ਸਵਾਰ ਨੂੰ ਕੀ ਭਾਜੜ ਪਈ ਹੋਈ ਹੈ। ਭਾਜੜ ਮਤਲਬ ਕੀ ਹਫੜਾ ਦਫੜੀ ਪਈ ਹੋਈ ਹੈ।
ਪਹਿਲਾਂ ਤਾਂ ਉਸਨੇ ਸੋਚਿਆ ਕਿ ਉਹ ਵੀ ਸਾਈਕਲ ਤੇਜ਼ ਕਰਕੇ ਉਸ ਨਾਲੋਂ ਅੱਗੇ ਲੰਘ ਜਾਵੇ, ਪਰ ਬਾਅਦ ਵਿੱਚ ਉਸਨੇ ਇਹ ਖਿਆਲ ਛੱਡ ਦਿੱਤਾ। ਨੰਬਰ ਫੋਰ, ਭਾਰਤੀ ਲੀਡਰਾਂ ਦਾ ਕਥਨ। ਉਸ ਨੂੰ ਭਾਰਤੀ ਲੀਡਰਾਂ ਦਾ ਇਹ ਕਥਨ ਯਾਦ ਆ ਰਿਹਾ ਸੀ ਕਿ ਦੂਜੇ ਦੇਸ਼ਾਂ ਵਿੱਚ ਜਿੱਥੇ ਸਪੂਤਨਿਕਾਂ, ਹਵਾਈ ਜਹਾਜ਼ ਤੇ ਕਾਰਾਂ ਦਾ ਯੁੱਗ ਆ ਚੁੱਕਾ ਹੈ, ਉੱਥੇ ਭਾਰਤ ਅਜੇ ਸਾਈਕਲ ਯੁੱਗ ਵਿੱਚ ਹੀ ਪਹੁੰਚਿਆ ਹੈ। ਪਰ ਲੇਖਕ ਨੂੰ ਇਹ ਜਾਪਦਾ ਹੈ ਕਿ ਭਾਰਤ ਤਾਂ ਪੂਰੀ ਤਰ੍ਹਾਂ ਅਜੇ ਸਾਈਕਲ ਯੁੱਗ ਤੱਕ ਵੀ ਨਹੀਂ ਪਹੁੰਚਿਆ, ਕਿਉਂਕਿ ਸਾਈਕਲ ਵੀ ਅਜੇ ਕੁਝ ਗਿਣੇ ਚੁਣੇ ਲੋਕਾਂ ਕੋਲ ਹੀ ਹੈ। ਇਸ ਕਰਕੇ ਉਸ ਨੂੰ ਇਹ ਕਹਿਣਾ ਵੀ ਗਲਤ ਜਾਪਦਾ ਹੈ ਕਿ ਸਾਈਕਲ ਗਰੀਬ ਦੀ ਸਵਾਰੀ ਹੈ। ਬੇਟਾ, ਸਾਈਕਲ ਨੂੰ ਗਰੀਬ ਦੀ ਸਵਾਰੀ ਕਿਉਂ ਕਿਹਾ ਜਾਂਦਾ? ਕਿਉਂਕਿ ਸਾਈਕਲ ਨੂੰ ਚਲਾਉਣ ਵਾਸਤੇ ਨਾ ਤਾਂ ਪੈਟਰੋਲ ਦੀ ਜ਼ਰੂਰਤ ਪੈਂਦੀ ਹੈ, ਠੀਕ ਹੈ, ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਪੈਂਦੀ, ਸਿਰਫ ਆਪਣੇ ਆਪਣੇ ਬਲ ਦੀ ਜ਼ਰੂਰਤ ਪੈਂਦੀ ਹੈ, ਠੀਕ ਹੈ। ਅਤੇ ਕੋਈ ਵੀ ਇਨਸਾਨ ਜਿਹੜਾ ਸਾਈਕਲ ਨੂੰ ਈਜ਼ਲੀ ਖਰੀਦ ਸਕਦਾ ਹੈ, ਠੀਕ ਹੈ। ਇਸ ਤੋਂ ਉਸ ਨੂੰ ਆਪਣੀ ਗਰੀਬੀ ਦਾ ਅਹਿਸਾਸ ਹੋ ਰਿਹਾ ਸੀ ਜੋ ਚਿੱਟੇ ਕੱਪੜਿਆਂ ਵਿੱਚ ਲੁਕੀ ਹੋਈ ਸੀ, ਕਿਉਂਕਿ ਉਹ ਖੁਦ ਪ੍ਰੋਫੈਸਰ ਖੁਦ ਇਹ ਸਾਈਕਲ 'ਤੇ ਸਵਾਰ ਸੀ ਅਤੇ ਉਹਨੂੰ ਇਹ ਫੀਲ ਹੋਇਆ ਕਿ ਉਹ ਵੀ ਗਰੀਬ ਹੈ। ਚਿੱਟੇ ਕੱਪੜੇ ਮਤਲਬ ਚਿੱਟੇ ਕੱਪੜਿਆਂ ਵਿੱਚ ਲੁਕੀ ਦਾ ਮਤਲਬ ਕਿ ਉਹ ਇੱਕ ਪ੍ਰੋਫੈਸਰ ਹੈ ਅਤੇ ਵਧੀਆ ਤਰੀਕੇ ਦੇ ਕੱਪੜੇ ਪਾਉਂਦਾ ਅਤੇ ਉਹਦੇ ਕੱਪੜੇ ਦੀ, ਉਹਦੀ ਵੇਸ਼ਭੂਸ਼ਾ ਵੇਖ ਕੇ ਕੋਈ ਜੱਜ ਨਹੀਂ ਕਰੇਗਾ ਕਿ ਇਹ ਬੰਦਾ ਗਰੀਬ ਹੈ, ਠੀਕ ਹੈ। ਨੰਬਰ ਫਾਈਵ, ਬੱਸ ਦਾ ਕੋਲੋਂ ਲੰਘਣਾ। ਇੰਨੇ ਨੂੰ ਇੱਕ ਬੱਸ ਉਸ ਕੋਲੋਂ ਧੂੜ ਉਡਾਉਂਦੀ ਹੋਈ ਲੰਘੀ ਅਤੇ ਉਸ ਨੂੰ ਆਪਣੇ ਮੋਹਰੇ, ਮੋਹਰੇ ਦਾ ਮਤਲਬ ਸਾਹਮਣੇ, ਇੱਕ ਤੀਵੀਂ ਤੁਰੀ ਜਾਂਦੀ ਦਿਸੀ। ਪ੍ਰੋਫੈਸਰ ਨੇ ਸੋਚਿਆ ਕਿ ਉਸ ਤੀਵੀਂ ਨੇ ਲਾਲ ਚਿਹਰੇ ਵਾਲੇ ਕਿਸਾਨ ਨੁਮਾ ਨੌਜਵਾਨ ਨੂੰ ਕੁਝ ਕਿਹਾ ਸੀ, ਪਰ ਉਸ ਨੇ ਉਸ ਵੱਲ ਵੇਖਣ ਮਗਰੋਂ ਸਾਈਕਲ ਅੱਗੇ ਲੰਘਾ ਲਿਆ ਸੀ। ਨੰਬਰ ਸਿਕਸ, ਬੁੱਢੀ ਮਾਈ ਦੀ ਬੇਨਤੀ। ਜਦੋਂ ਪ੍ਰੋਫੈਸਰ ਉਸ ਤੀਵੀਂ ਕੋਲੋਂ ਦੀ ਲੰਘਿਆ ਤਾਂ ਉਸ ਨੇ ਉਸ ਨੂੰ ਆਪਣੇ ਨਾਲ ਲਿਜਾਣ ਦੀ ਬੇਨਤੀ ਕੀਤੀ, ਪਰ ਉਹ ਵੀ ਉਸ ਵੱਲ ਇੱਕ ਨਜ਼ਰ ਦੇ ਕੇ ਅੱਗੇ ਲੰਘ ਗਿਆ। ਅੱਧ ਫਰਲਾਂਗ, ਅੱਧਾ ਕੁ ਰਸਤਾ, ਠੀਕ ਹੈ, ਤੇ ਜਾ ਕੇ ਉਸ ਦਾ ਸਾਈਕਲ ਰੁਕ ਗਿਆ। ਉਸ ਨੂੰ ਲਾਲ ਚਿਹਰੇ ਵਾਲਾ ਨੌਜਵਾਨ ਪੱਥਰ ਦਿਲ ਜਾਪਿਆ। ਉਸ ਨੂੰ ਆਪਣਾ ਆਪ ਵੀ ਚੰਗਾ ਨਾ ਲੱਗਾ, ਜਿਹੜਾ ਕਿ ਇੱਕ ਮੁਹਤਾਜ, ਮੁਹਤਾਜ ਮਤਲਬ ਹੁੰਦਾ ਬੇਬਸ, ਔਰਤ ਦੀ ਮਦਦ ਕੀਤੇ ਬਿਨਾਂ ਹੀ ਅੱਗੇ ਚਲਾ ਗਿਆ ਹੈ। ਨੰਬਰ ਸੈਵਨ, ਮੁੜ ਮਾਈ ਕੋਲ ਜਾਣਾ। ਉਹ ਮੁੜ ਕੇ ਮਾਈ ਕੋਲ ਗਿਆ ਤੇ ਪੁੱਛਣ 'ਤੇ ਪਤਾ ਲੱਗਿਆ ਕਿ ਉਸਨੇ ਬਾਗਾਂ ਵਾਲੇ ਸਹੇੜੇ ਪਿੰਡ ਜਾਣਾ ਹੈ। ਪ੍ਰੋਫੈਸਰ ਨੇ ਸੋਚਿਆ ਕਿ ਉਸਨੇ ਉਸ ਥਾਂ ਜਾਣਾ ਹੈ ਜੋ ਉਸਦੇ ਸ਼ਹਿਰ ਤੋਂ ਮੀਲ ਕੁ ਦੂਰੀ ਦੀ ਵਿੱਥ 'ਤੇ ਹੋਵੇਗੀ, ਪਰ ਬਾਗਾਂ ਵਾਲਾ ਤਾਂ ਉਸਦੇ ਸ਼ਹਿਰ ਤੋਂ ਨੌ ਮੀਲ ਦੀ ਦੂਰੀ 'ਤੇ ਸੀ। ਮਾਈ ਬਹੁਤ ਬੁੱਢੀ ਤੇ ਕਮਜ਼ੋਰ ਸੀ ਅਤੇ ਉਸਨੂੰ ਦਿਸਦਾ ਵੀ ਚੰਗੀ ਤਰ੍ਹਾਂ ਨਹੀਂ ਸੀ।
ਨੰਬਰ ਅੱਠ, ਮਾਈ ਦੀ ਤਰਸਯੋਗ ਸਥਿਤੀ। ਪ੍ਰੋਫੈਸਰ ਸੋਚਦਾ ਹੈ ਕਿ ਤੇਜ਼ ਗਰਮੀ ਵਿੱਚ ਮਾਈ ਨੰਗੇ ਪੈਰੀਂ ਪਤਾ ਨਹੀਂ ਕਿਵੇਂ ਖੜ੍ਹੀ ਹੈ। ਉਸ ਦੀ ਸੁੱਥਣ, ਸੁੱਥਣ ਮਤਲਬ ਸਲਵਾਰ, ਗੰਦੀ ਤੇ ਉਸ ਨੂੰ ਸੌ ਸੌ ਟਾਕੀਆਂ ਲੱਗੀਆਂ ਹੋਈਆਂ ਸਨ। ਟਾਕੀਆਂ ਲੱਗਣ ਦਾ ਮਤਲਬ ਕਿ ਉਹਨੇ ਪੀਸ ਪੀਸ ਜੋੜ ਕੇ ਸਲਵਾਰ ਬਣਾਈ ਹੋਈ ਸੀ, ਠੀਕ ਹੈ। ਉਸ ਦਾ ਕੁੜਤਾ ਮਤਲਬ ਕਮੀਜ਼ ਵੀ ਮੈਲ ਨਾਲ ਭਰਿਆ ਹੋਇਆ ਸੀ। ਉਸ ਦੇ ਸਿਰ ਉੱਤੇ ਤੰਦੋ ਤੰਦ ਹੋਈ ਚੁੰਨੀ, ਤੰਦੋ ਤੰਦ ਦਾ ਮਤਲਬ ਬਹੁਤ ਹੀ ਘਸੀ ਪਿਟੀ, ਮਤਲਬ ਵਿੱਚ ਵਿੱਚ ਫਟੀ ਹੋਈ ਚੁੰਨੀ ਸੀ। ਉਸ ਦੇ ਚਿਹਰੇ ਉੱਤੇ ਗੰਦਾ ਪਸੀਨਾ ਦੇਖ ਕੇ ਪ੍ਰੋਫੈਸਰ ਦਾ ਦਿਲ ਮਿਚਕ, ਮਿਚਕ ਮਤਲਬ ਮਨ ਖਰਾਬ ਹੋ ਜਾਣਾ, ਠੀਕ ਹੈ, ਮਿਚਕ ਗਿਆ। ਪ੍ਰੋਫੈਸਰ ਨੇ ਕਿਹਾ ਕਿ ਉਸਨੇ ਤਾਂ ਸਿਰਫ, ਇੱਥੇ ਆਣਾ ਉਸਨੇ, ਉਸਨੇ ਤਾਂ ਸਿਰਫ ਅਗਲੇ ਸ਼ਹਿਰ ਹੀ ਜਾਣਾ ਹੈ ਜੋ ਕਿ ਇੱਥੋਂ ਕੇਵਲ ਇੱਕ ਮੀਲ ਦੀ ਦੂਰੀ ਤੇ ਹੈ। ਇਹ ਕਹਿ ਕੇ ਉਹ ਸੋਚਦਾ ਹੈ ਕਿ ਮਾਈ ਉਸ ਨਾਲ ਜਾਣ ਤੋਂ ਆਪਣੇ ਆਪ ਮਨ੍ਹਾ ਕਰ ਦੇਵੇਗੀ, ਪਰ ਉਸਨੇ ਕਿਹਾ ਕਿ ਉਹ ਉਸ ਨੂੰ ਉੱਥੋਂ ਤੱਕ ਹੀ ਲੈ ਜਾਵੇ। ਨੰਬਰ ਨੌਂ, ਪ੍ਰੋਫੈਸਰ ਦਾ ਆਪਣਾ ਆਪ ਫਸਿਆ ਅਨੁਭਵ ਕਰਨਾ। ਜਦੋਂ ਬੁੱਢੀ ਨੇ ਉਸ ਨੂੰ ਆਪਣੇ ਨਾਲ ਲੈ ਜਾਣ ਲਈ ਕਿਹਾ ਤਾਂ ਪ੍ਰੋਫੈਸਰ ਨੂੰ ਆਪਣਾ ਆਪ ਫਸ ਗਿਆ ਅਨੁਭਵ ਹੋ ਰਿਹਾ ਸੀ। ਬੁੱਢੀ ਆਪੇ ਸਾਈਕਲ ਉੱਪਰ ਚੜ੍ਹ ਵੀ ਨਹੀਂ ਸੀ ਸਕਦੀ। ਪ੍ਰੋਫੈਸਰ ਨੇ ਕਚੀਚੀ ਵੱਟ ਕੇ ਉਸਦਾ ਗੰਦਾ ਤੇ ਪਾਟਾ ਪਾਟੇ ਹੋਏ ਖੇਸ ਵਾਲਾ ਥੈਲਾ ਆਪਣੇ ਸਾਈਕਲ ਦੇ ਮੋਹਰੇ ਟੰਗਿਆ। ਬੇਟਾ, ਇੱਥੇ ਹੈ ਨਾ ਪਾਟੇ ਹੋਏ ਖੇਸ ਵਾਲਾ ਥੈਲਾ, ਠੀਕ ਹੈ। ਕਚੀਚੀ ਦਾ ਮਤਲਬ ਹੁੰਦਾ ਕਿ ਬੜਾ ਜ਼ੋਰ ਲਾ ਕੇ, ਬਹੁਤ ਜਿਸ ਤਰ੍ਹਾਂ ਕੋਈ ਜ਼ੋਰ ਨਾਲ ਕੋਈ ਚੀਜ਼ ਉਠਾਉਂਦੇ ਨੇ ਤੇ ਆਪਣੇ ਆਪ ਸਾਡੇ ਮੂੰਹ ਤੋਂ ਕਚੀਚੀ ਟਾਈਪ ਹੋ ਜਾਂਦਾ, ਠੀਕ ਹੈ। ਸਾਈਕਲ ਦੇ ਮੋਹਰੇ ਟੰਗਿਆ ਤੇ ਉਸ ਨੂੰ ਆਪਣੀ ਬਾਂਹ ਦਾ ਸਹਾਰਾ ਦੇ ਕੇ ਸਾਈਕਲ ਦੇ ਕੈਰੀਅਰ ਤੇ ਬਿਠਾਇਆ। ਕੈਰੀਅਰ ਮਤਲਬ ਅਗਲੀ ਸੀਟ, ਜਿਹੜਾ ਡੰਡਾ ਜਿਹਾ ਲੱਗਾ ਹੁੰਦਾ, ਠੀਕ ਹੈ। ਗੱਲਾਂ ਕਰਦਿਆਂ ਕਰਦਿਆਂ ਲੇਖਕ ਨੂੰ ਪਤਾ ਲੱਗਾ ਕਿ ਬੁੱਢੀ ਦਾ ਆਪਣਾ ਕੋਈ ਅੰਗ ਸਾਕ, ਅੰਗ ਸਾਕ ਮਤਲਬ ਰਿਸ਼ਤੇਦਾਰ ਨਹੀਂ ਸੀ। ਉਸ ਪਿੰਡ ਵਿੱਚ ਇੱਕ ਝੁੱਗੀ ਤੋਂ ਸਿਵਾਏ ਹੋਰ ਕੁਝ ਵੀ ਉਸ ਕੋਲ ਨਹੀਂ ਸੀ ਤੇ ਉਹ ਜੇਠ ਦੀ ਸੰਗਰਾਂਦ ਉੱਤੇ ਤੇਰ੍ਹਾਂ ਚੌਦਾਂ ਮੀਲ ਤੁਰ ਕੇ ਗੁਰਦੁਆਰੇ ਆਈ ਸੀ। ਜੇਕਰ ਉਸ ਨੂੰ ਉਸਦਾ ਗਲੀ ਗੁਆਂਢ ਕੁਝ ਖਾਣ ਵਾਸਤੇ ਦੇ ਦਿੰਦੇ ਸਨ ਤਾਂ ਉਹ ਖਾ ਲੈਂਦੀ, ਪਰ ਉਹ ਕਿਸੇ ਕੋਲ ਮੰਗਣ ਨਹੀਂ ਜਾਂਦੀ। ਨੰਬਰ ਦਸ, ਪ੍ਰੋਫੈਸਰ ਦੀ ਗਰੀਬੀ। ਪ੍ਰੋਫੈਸਰ ਬੁੱਢੀ ਮਾਈ ਦੀ ਗਰੀਬੀ ਵੇਖ ਕੇ ਸੋਚਦਾ ਹੈ ਕਿ ਉਹ ਉਸ ਨੂੰ ਆਪਣੇ ਘਰ ਲੈ ਜਾਵੇ, ਪਰ ਫਿਰ ਉਸ ਨੂੰ ਆਪਣੇ ਘਰ ਦੀ ਗਰੀਬੀ ਯਾਦ ਆ ਜਾਂਦੀ ਹੈ।
ਉਹ ਸੋਚਦਾ ਹੈ ਕਿ ਬੁੱਢੀ ਮਾਈ ਨੂੰ ਕਿਰਾਇਆ ਦੇ ਕੇ ਬੱਸ 'ਤੇ ਬਿਠਾ ਦੇਵੇਗਾ, ਪਰ ਮਹੀਨੇ ਦੇ ਆਖਰੀ ਦਿਨ ਹੋਣ ਕਾਰਨ ਉਸਦੀ ਜੇਬ ਵਿੱਚ ਸਿਰਫ ਤੀਹ ਪੈਸੇ ਸਨ। ਹੁਣ ਵੇਖੋ, ਜਿਸ ਤਰ੍ਹਾਂ ਕੋਈ ਜੋਬ ਕਰਦਾ ਹੈ ਨਾ, ਤੇ ਉਹਨੂੰ ਜਦੋਂ ਪੇ ਮਿਲਦੀ ਹੈ ਤੇ ਮਹੀਨੇ ਦੇ ਜਿਹੜੇ ਐਂਡਲੇ ਦਿਨ ਹੁੰਦੇ ਨਾ, ਉਹਦੀ ਮਤਲਬ ਤਕਰੀਬਨ ਪੇ ਜਿਹੜੀ ਖਰਚ ਕੀਤੀ ਹੈ, ਠੀਕ ਹੈ। ਐਂਡ ਦੇ ਦਿਨਾਂ ਵਿੱਚ ਉਹਦੇ ਕੋਲ ਪੈਸੇ ਬਹੁਤ ਹੀ ਘੱਟ ਹੋ ਜਾਂਦੇ ਨੇ। ਇਹ ਆਮ ਨੋਰਮਲ ਘਰਾਂ ਵਿੱਚ ਇਸ ਤਰ੍ਹਾਂ ਹੁੰਦਾ। ਤੇ ਉਸ ਸਮੇਂ ਜਿਹੜਾ ਲੇਖਕ ਸੀ, ਉਹਦੇ ਨਾਲ ਵੀ ਇਸ ਤਰ੍ਹਾਂ ਹੋਇਆ, ਠੀਕ ਹੈ। ਤੇ ਉਸ ਕੋਲ ਸਿਰਫ ਤੀਹ ਪੈਸੇ ਸਨ, ਜੋ ਕਿਰਾਏ ਲਈ ਕਾਫੀ ਨਹੀਂ ਸੀ। ਉਸ ਨੂੰ ਯਾਦ ਆਉਂਦਾ ਹੈ ਕਿ ਉਸ ਦਾ ਬੱਚਾ ਚਾਅ ਨਾਲ ਰਸ ਲੈ ਕੇ ਖਾਣਾ ਚਾਹੁੰਦਾ ਹੈ ਤੇ ਜੇਕਰ ਉਹ ਉਸ ਦੀ ਇਹ ਇੱਛਾ ਪੂਰੀ ਨਾ ਕਰ ਸਕਿਆ ਤਾਂ ਉਸ ਲਈ ਇਹ ਸਭ ਤੋਂ ਮਾੜੀ ਗੱਲ ਹੋਵੇਗੀ। ਨੰਬਰ ਗਿਆਰਾਂ, ਬੁੱਢੀ ਮਾਈ ਦੀ ਮਦਦ ਕਰਨ ਦਾ ਚਾਹਵਾਨ। ਉਹ ਸੋਚਦਾ ਹੈ ਕਿ ਜੇਕਰ ਉਹ ਇਸ ਮਜਬੂਰ ਤੇ ਕਮਜ਼ੋਰ ਬੁੱਢੀ ਮਾਈ ਦੀ ਮਦਦ ਨਾ ਕਰ ਸਕਿਆ ਤਾਂ ਉਸ ਤੋਂ ਵੱਡਾ ਮੰਗਤਾ ਹੋਰ ਕੋਈ ਨਹੀਂ ਹੋ ਸਕਦਾ। ਉਹ ਕਿਸੇ ਕੋਲੋਂ ਪੈਸੇ ਲੈ ਕੇ ਬੁੱਢੀ ਮਾਈ ਦੀ ਮਦਦ ਕਰਨ ਦੀ ਸੋਚਦਾ ਹੈ, ਪਰ ਇਹ ਗੱਲ ਉਸ ਨੂੰ ਆਪਣੇ ਸਵੈ ਮਾਣ ਦੇ ਵਿਰੁੱਧ ਜਾਪੀ। ਫਿਰ ਉਹ ਸੋਚਦਾ ਹੈ ਕਿ ਉਹ ਸਾਈਕਲ 'ਤੇ ਬੁੱਢੀ ਮਾਈ ਨੂੰ ਬਾਗਾਂ ਤੱਕ ਛੱਡ ਆ ਜਾਵੇਗਾ, ਪਰ ਉਹ ਇਹ ਵੀ ਨਾ ਕਰ ਸਕਿਆ, ਕਿਉਂਕਿ ਇੱਕ ਤਾਂ ਉਹ ਬੁਢਾਪੇ ਵਿੱਚ ਸੀ ਤੇ ਦੂਜਾ ਉਸ ਨੂੰ ਭੁੱਖ ਲੱਗੀ ਹੋਈ ਸੀ। ਫਿਰ ਥੱਕ ਕੇ ਉਸ ਕੋਲੋਂ ਅਗਲੇ ਦਿਨ ਪੜ੍ਹਾਇਆ ਨਹੀਂ ਸੀ ਜਾਣਾ। ਨੰਬਰ ਬਾਰਾਂ, ਸ਼ਹਿਰ ਦੇ ਮੋੜ 'ਤੇ ਬੁੱਢੀ ਮਾਈ ਨੂੰ ਉਤਾਰਨਾ। ਸ਼ਹਿਰ ਦੇ ਮੋੜ 'ਤੇ ਆ ਕੇ ਪ੍ਰੋਫੈਸਰ ਨੇ ਬੁੱਢੀ ਮਾਈ ਨੂੰ ਸਾਈਕਲ ਤੋਂ ਥੱਲੇ ਉਤਾਰਿਆ ਤੇ ਉਸ ਨੂੰ ਉਸ ਦਾ ਥੈਲਾ ਫੜਾ ਦਿੱਤਾ। ਐਨੇ ਨੂੰ ਬਾਗਾਂ ਵਾਲੇ ਦੀ ਬੱਸ ਆ ਗਈ ਤੇ ਛੇਤੀ ਹੀ ਚੱਲ ਪਈ, ਪਰ ਪ੍ਰੋਫੈਸਰ ਉਸ ਨੂੰ ਕਿਰਾਏ ਦੇ ਪੈਸੇ ਦੇਣ ਵਿੱਚ ਮਦਦ ਨਾ ਕਰ ਸਕਿਆ। ਜਦੋਂ ਉਹ ਤੁਰਨ ਲੱਗਾ ਤਾਂ ਲਾਲ ਚੀਰੇ ਵਾਲਾ ਸਾਈਕਲ ਸਵਾਰ ਸ਼ਹਿਰੋਂ ਵਾਪਸ ਆ ਗਿਆ। ਉਸ ਨੇ ਮਾਈ ਨੂੰ ਕਿਹਾ ਕਿ ਉਸ ਦਾ ਕੰਮ ਛੇਤੀ ਹੀ ਮੁੱਕ ਗਿਆ ਹੈ, ਉਹ ਉਸ ਦੇ ਸਾਈਕਲ 'ਤੇ ਬੈਠ ਜਾਵੇ। ਉਸ ਨੇ ਤਾਂ ਬਾਗਾਂ ਵਾਲੇ ਜਾਣਾ ਹੈ, ਪਰ ਉਹ ਉਸ ਨੂੰ ਅੱਗੇ ਸ਼ਹਿਰੇ ਹੀ ਛੱਡ ਆਵੇਗਾ। ਨੰਬਰ ਤੇਰਾਂ, ਲਾਲ ਚੀਰੇ ਵਾਲੇ ਨਾਲ ਸਾਂਝ। ਪ੍ਰੋਫੈਸਰ ਨੇ ਆਪਣਾ ਸਾਈਕਲ ਖੜ੍ਹਾ ਕੀਤਾ ਤੇ ਬੁੱਢੀ ਮਾਈ ਨੂੰ ਚੁੱਕ ਕੇ ਲਾਲ ਚੀਰੇ ਵਾਲੇ ਦੇ ਸਾਈਕਲ ਉੱਤੇ ਬਿਠਾ ਦਿੱਤਾ ਅਤੇ ਉਸ ਦਾ ਥੈਲਾ ਉਸ ਦੇ ਸਾਈਕਲ ਦੇ ਹੈਂਡਲ ਨਾਲ ਲਮਕਾ ਦਿੱਤਾ। ਚੀਰੇ ਵਾਲੇ ਨੇ ਪ੍ਰੋਫੈਸਰ ਵੱਲ ਇਸ ਤਰ੍ਹਾਂ ਤੱਕਿਆ ਜਿਵੇਂ ਉਹ ਜਿਸ ਨੂੰ ਓਪਰਾ ਸਮਝਦਾ ਹੋਵੇ, ਉਹ ਇਨਸਾਨ ਉਸ ਦਾ ਆਪਣਾ ਹੀ ਨਿਕਲ ਜਾਵੇ।
ਉਹ ਮੂੰਹੋਂ ਤਾਂ ਕੁਝ ਨਾ ਬੋਲਿਆ, ਅੱਖਾਂ ਹੀ ਅੱਖਾਂ ਵਿੱਚ ਉਸਨੇ ਪ੍ਰੋਫੈਸਰ ਨਾਲ ਸਾਂਝ ਪਾ ਲਈ ਤੇ ਇਸ ਸਾਂਝ ਨਾਲ ਪ੍ਰੋਫੈਸਰ ਨੇ ਇਹ ਮਹਿਸੂਸ ਕੀਤਾ ਕਿ ਜਿਵੇਂ ਉਸਨੇ ਆਪਣੇ ਘਾਟੇ ਨੂੰ ਪੂਰਾ ਕਰ ਲਿਆ ਹੋਵੇ। ਆਪਣੇ ਘਾਟੇ ਨੂੰ ਪੂਰਾ ਕਰ ਲਿਆ ਹੋਵੇ ਦਾ ਮਤਲਬ ਕੀ ਹੈ ਕਿ ਜਿਸ ਤਰ੍ਹਾਂ ਉਹ ਪਹਿਲਾਂ ਬੁੱਢੀ ਨੂੰ ਆਪਣੇ ਘਰ ਲੈ ਕੇ ਜਾਣਾ ਚਾਹੁੰਦਾ ਸੀ, ਤੇ ਉਹ ਖੁਦ ਵੀ ਉਹ ਗਰੀਬ ਸੀ, ਕੋਈ ਰਿਚ ਨਹੀਂ। ਦੂਜਾ, ਉਹ ਕਿਰਾਇਆ ਦੇਣਾ ਚਾਹੁੰਦਾ ਸੀ, ਪਰ ਉਸਦੀ ਪਾਕਟ ਵਿੱਚ ਸਿਰਫ ਤੀਹ ਪੈਸੇ ਸੀ, ਠੀਕ ਹੈ। ਤੇ ਇਸ ਕਰਕੇ ਉਹਨੂੰ ਲੱਗਾ ਕਿ ਇਹ ਸਾਰੇ ਘਾਟੇ ਮੇਰੇ ਪੂਰੇ ਹੋ ਗਏ ਨੇ, ਇੱਕ ਨੌਜਵਾਨ ਦੇ ਸਾਈਕਲ ਤੇ ਜਦੋਂ ਉਹ ਬੁੱਢੀ ਨੂੰ ਬਿਠਾ ਦਿੰਦਾ, ਠੀਕ ਹੈ ਬੇਟਾ ਜੀ। ਇਸ ਤਰ੍ਹਾਂ ਇਹ ਕਹਾਣੀ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਸੋ ਤੁਸੀਂ ਪੁਆਇੰਟਾਂ ਨਾਲ ਇਸ ਕਹਾਣੀ ਨੂੰ ਯਾਦ ਕਰਨਾ ਤੇ ਕਾਫੀ ਅੱਛਾ ਇਫੈਕਟ ਪਏਗਾ ਜਦੋਂ ਤੁਹਾਡਾ ਪੇਪਰ ਚੈੱਕ ਹੋਵੇਗਾ, ਠੀਕ ਹੈ। ਤੇ ਬੇਟਾ, ਜੇ ਤੁਹਾਨੂੰ ਮੇਰਾ ਪੜ੍ਹਾਉਣ ਦਾ ਤਰੀਕਾ ਅੱਛਾ ਲੱਗਦਾ ਹੈ ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਮੈਨੂੰ ਵੀ ਮੋਟੀਵੇਸ਼ਨ ਮਿਲੇ ਤੇ ਮੈਂ ਤੁਹਾਨੂੰ ਇਸ ਤੋਂ ਵੀ ਵਧੀਆ ਪੜ੍ਹਾਵਾਂ, ਠੀਕ ਹੈ ਬੇਟਾ। ਮਿਲਦੇ ਹਾਂ ਨੈਕਸਟ ਵੀਡੀਓ 'ਚ, ਟੇਕ ਕੇਅਰ।